ਤਰੀਕੇ ਨਾਲ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਜ ਲਿਖਿਆ ਹੈ, ਜੋ ਬਾਬੇ ਕੇ ਦਾਮ ਨ ਦੇਹੈਂ, ਤਿਨ ਤੇ ਗਹਿ ਬਾਬਰ ਕੇ ਲੇਹੈਂ। ਜੋ ਦਸਵੰਧ ਪ੍ਰਮਾਤਮਾ ਦੇ ਨਿਮਿਤ ਨਹੀਂ ਖਰਚ ਕਰਦੇ, ਉਹਨਾਂ ਕੋਲ ਬਾਬਰ ਖੋਹ ਲੈਂਦਾ, ਬਾਦਸ਼ਾਹ ਖੋਹ ਲੈਂਦਾ, ਚੋਰ ਖੋਹ ਲੈਂਦਾ, ਅੱਗ ਖੋਹ ਲੈਂਦੀ, ਪਾਣੀ ਡੋਬ ਕੇ ਖੋਹ ਲਏਗਾ। ਤੋ ਦਸਵੰਧ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ, ਤੇ ਸਮਝ ਲਓ ਉਹਨੇ ਗੁਰੂ ਦਾ ਧਨ ਰੱਖ ਲਿਆ। ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ, ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਧ ਰੱਖ ਲੈਂਦੇ। ਗੁਰੂ ਘਰ ਦੀ ਇਹ ਮਰਿਆਦਾ, ਦਸਵੰਧ ਤੇਰਾ ਨਹੀਂ ਹੈ, ਇਹ ਗੁਰੂ ਦਾ। ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ, ਇਹ ਪੰਗਤ ਤੇ ਖਰਚ ਹੋਵੇ, ਲੰਗਰ ਚੱਲਣ, ਇਹ ਧਰਮ ਪ੍ਰਚਾਰ ਤੇ ਖਰਚ ਹੋਵੇ, ਦਸਵੰਧ ਤੇਰਾ ਨਹੀਂ। ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ, ਦਸਵੰਧ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਤੇ ਦਸਵੰਧ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ, ਗੁਰੂ ਦਾ ਧਨ ਰੱਖ ਲੈਂਦੇ। ਦਸਵੰਧ ਰੱਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ, ਇੰਨੀ ਮੈਂ ਅਰਜ਼ ਕਰਦਾ। ਤੇ ਜਿਹਨੇ ਇਤਨੀਆਂ ਬਖਸ਼ਾਂ ਦਿੱਤੀਆਂ, ਅਗਰ ਉਹ ਕੁਝ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ? ਏਕ ਵੀ ਨਾ ਦੇ 10 ਵੀ ਹਰ ਲੈ, ਤੋ ਮੂੜਾ ਕੋ ਕਹਾ ਕਰੇ। ਦਰਅਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ, ਲੇਕਿਨ ਇਹ ਬਾਹਰ ਮੁਖੀ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਹੈ, ਵਿਚਾਰੀ ਜਾ ਸਕਦੀ ਹੈ। ਤੋ ਸਤਿਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ, ਸਪਸ਼ਟ ਜੋ ਹੈ ਗੱਲ ਕਰ ਦਿੱਤੀ। ਤੋ ਇਸ ਵਾਸਤੇ ਸਾਰ ਕਿਤਾਬਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਕੱਢਦੇ, ਚੋਰ ਲੈ ਜਾਂਦਾ, ਅੱਗ ਦੀ ਭੇਟ ਹੋ ਜਾਏਗਾ, ਕੋਈ ਹੋਰ ਹਾਦਸਾ ਹੋ ਜਾਏਗਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੋਲ ਰਹਿਣਾ ਨਹੀਂ ਹੈ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਤੇ ਜਦ ਗੁਰਮਤਿ ਦੀ ਰੋਸ਼ਨੀ ਵਿੱਚ ਮੈਂ ਪੜ੍ਹਿਆ ਤੇ ਗੁਰੂ ਘਰ ਦੇ ਵਿੱਚ ਵੀ ਬਚਨ ਮਿਲ ਗਏ, ਜੋ ਬਾਬੇ ਕੇ ਦਾਮ ਨ ਦੇਹੈਂ, ਤਿਨ ਤੇ ਗਹਿ ਬਾਬਰ ਕੇ ਲੇਹੈਂ। ਜੋ ਧਰਮ ਹਿੱਤ ਦਸਵੰਧ ਨਹੀਂ ਦਿੰਦੇ, ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਹ ਲੈਂਦਾ, ਨਹੀਂ ਰਹਿੰਦਾ, ਨਸ਼ਟ ਹੋ ਜਾਂਦਾ, ਬਰਬਾਦ ਹੋ ਜਾਂਦਾ। ਔਰ ਸਾਰੀ ਦੁਨੀਆ ਦੇ ਚ ਐਸਾ ਹੁੰਦਾ, ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ, ਚੋਰ ਲੈ ਗਿਆ, ਅੱਗ ਦੀ ਭੇਟ ਹੋ ਗਿਆ, ਬਿਮਾਰੀ ਤੇ ਖਰਚ ਹੋ ਗਿਆ। ਸੋ ਅਨੁਭਵੀ ਪੁਰਸ਼ ਕਹਿੰਦੇ ਨੇ ਦਸਵੰਧ ਤੇਰਾ ਨਹੀਂ ਸੀ, ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤਾਂ ਹੁਣ ਬੇਢੰਗੇ ਤਰੀਕੇ ਨਾਲ ਨਿਕਲੇਗਾ।